ਇਸ ਤਰ੍ਹਾਂ ਪਹਿਲੀ ਵਾਰ ਦੇਖਿਆ ਹੋਏਗਾ ਕਿ ਮਾਂ ਬੋਲੀ ਦਾ ਪਿਆਰਾ ਨੌਜਵਾਨ ਆਪਣਾ ਕੰਮ ਛੱਡ ਕੇ ਪਿੰਡ-ਪਿੰਡ ਦੇਖ ਦੇ ਰਿਹਾ ਪੰਜਾਬੀ ਮਾਂ ਬੋਲੀ ਦਾ ਇੱਕ ਅਨੋਖੀ ਤਰ੍ਹਾਂ ਹੋਕਾ। ਇਹ ਖਬਰ ਕਿਸੇ ਨੌਜਵਾਨ ਦੀ ਮਾਂ ਬੋਲੀ ਅਤੇ ਮਿਹਨਤ ਨਾਲ ਕੀਤੀ ਗਈ ਇੱਜ਼ਤ ਦੀ ਵੱਡੀ ਵਿਆਖਿਆ ਹੈ। ਇਸ ਵਿੱਚ ਮਾਂ ਬੋਲੀ ਦੇ ਪ੍ਰੇਮ ਅਤੇ ਮਿਹਨਤ ਕਰਨ ਵਾਲੇ ਨੌਜਵਾਨ ਦੀ ਸਮਰਪਿਤ ਜ਼ਿੰਦਗੀ ਦਾ ਜ਼ਿਕਰ ਵੀ ਝਲਕਦਾ ਹੈ ਅਤੇ ਇਸ ਦੀਆਂ ਬਣੀਆਂ ਇਸ ਰੇਹੜੀ ਤੇ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਤਸਵੀਰਾਂ ਨੂੰ ਦੇਖਣ ਲਈ ਲੱਗ ਜਾਂਦਾ ਹੈ ਮੇਲਾ। ਹਾਂਜੀ, ਕੀ ਨਾਂ ਸਰ?
ਮੇਰਾ ਨਾਮ ਜੀ ਵਿਜੇ ਕੁਮਾਰ।
ਅੱਜ ਜਿਹੜਾ ਭਰਾ ਇੱਥੇ ਪਹੁੰਚਿਆ ਪੰਜਾਬੀ ਵਿਰਸੇ ਵਾਲੀ ਰੇਹੜੀ ਲੈ ਕੇ, ਤੇ ਕੀ ਕਹਿਣਾ ਹੋਵੇਗਾ?
ਬਹੁਤ ਵਧੀਆ ਉਪਰਾਲਾ ਵਾ ਜੀ ਇਹਨਾਂ ਦਾ। ਇਹ ਭਾਜੀ ਮੈਨੂੰ ਪਤਾ ਲੱਗਾ ਵਾ ਵੀ ਬ੍ਰਹਮਪੁਰੇ ਤੋਂ ਆ ਰਹੇ ਆ, ਤੋ ਇਹਨਾਂ ਨੇ ਜਿਹੜੀ ਆ ਆਪਣੀ ਜਿਹੜੀ ਮੋਟਰਸਾਈਕਲ ਵਾਲੀ ਰੇਹੜੀ ਆ, ਉਹਨੂੰ ਇੱਕ ਵੱਖਰੀ ਦਿੱਖ ਦਿੱਤੀ ਹੈ ਜੀ। ਤੁਸੀਂ ਵੇਖ ਸਕਦੇ ਜੇ ਕਿ ਸਾਡਾ ਜਿਹੜਾ ਪੰਜਾਬੀ ਵਿਰਸਾ ਵਾ, ਜਿਹਨੂੰ ਕਿ ਲੋਕ ਭੁੱਲਦੇ ਪਏ ਆ ਅੱਜ ਕੱਲ, ਇਹ ਚੀਜ਼ਾਂ ਨਹੀਂ ਨਜ਼ਰ ਆ ਰਹੀਆਂ। ਲੋਕ ਆਪਾਂ ਕਹਿ ਸਕਦੇ ਹਾਂ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਹਵੇਲੀ ਬਣੀ ਹੋਈ ਆ ਜੰਡਿਆਲਾ, ਲੋਕ ਪੈਸੇ ਖਰਚ ਕੇ ਜਾਂਦੇ ਆ ਇਹਨਾਂ ਚੀਜ਼ਾਂ ਨੂੰ ਵੇਖਣ, ਪਰ ਇਹ ਭਾਈ ਸਾਹਿਬ ਨੇ ਕੀ ਕੀਤਾ ਵਾ ਵੀ ਇੱਕ ਚੱਲਦਾ ਫਿਰਦਾ ਹੀ ਜਿਹੜੀ ਹਵੇਲੀ ਆ ਕਹਿ ਸਕਦੇ ਬਣਾ ਦਿੱਤੀ ਕਿ ਲੋਕਾਂ ਨੂੰ ਉਹਨਾਂ ਦਾ ਜਿਹੜਾ ਪੁਰਾਣਾ ਵਿਰਸਾ ਵਾ ਉਹ ਇੱਕ ਵਾਰੀ ਦੁਬਾਰਾ ਯਾਦ ਕਰਵਾ ਦਿੱਤਾ। ਪੰਜਾਬੀ ਬੋਲੀ ਦੇ ਵਿੱਚ ਸਾਰਾ ਕੁਝ ਇਹਨਾਂ ਨੇ ਲਿਖਿਆ ਦਿੱਤਾ ਹੋਇਆ ਵਾ ਜੀ, ਜਿਵੇਂ ਸਾਈਕਲ ਆ, ਡੋਲ ਆ, ਚਰਖਾ ਵਾ, ਸਭ ਕੁਝ ਜੋ ਸਾਡਾ ਪੁਰਾਣਾ ਸੱਭਿਆਚਾਰ ਸੀ ਉਹ ਸਾਰਾ ਹੀ ਇਸ ਵੀਰ ਨੇ ਇਸ ਰਕਸ਼ੇ ਦੇ ਉੱਪਰ, ਇਸ ਮੋਟਰਸਾਈਕਲ ਰਕਸ਼ੇ ਦੇ ਉੱਪਰ ਜਾਂ ਮੋਟਰਸਾਈਕਲ ਰੇਹੜੀ ਦੇ ਉੱਪਰ ਉਹ ਸਾਰੀਆਂ ਹੀ ਚੀਜ਼ਾਂ ਇਹਨੇ ਦਿਖਾ ਦਿੱਤੀਆਂ। ਤੋ ਜਿਹੜਾ ਵਾ ਕਿ ਬੜੀ ਵਧੀਆ ਇਹਨਾਂ ਦਾ ਇਹ ਕੋਸ਼ਿਸ਼ ਆ। ਤੋ ਇਹ ਜਿੰਨੀ ਆਪਾਂ ਕਹਿ ਸਕਦੇ ਹਾਂ ਕਿ ਇਹਦੀ ਤਾਰੀਫ ਹੋ ਸਕਦੀ ਆ ਉਹ ਉਨੀ ਥੋੜੀ ਆ ਜੀ। ਬਹੁਤ ਵਧੀਆ ਉਪਰਾਲਾ ਵਾ ਇਸ ਵੀਰ ਦਾ, ਤੋ ਅਸੀਂ ਇਹਦਾ ਧੰਨਵਾਦ ਵੀ ਕਰਾਂਗੇ ਕਿਉਂਕਿ ਇਹ ਚੀਜ਼ਾਂ ਹੁਣ ਜਿਹੜੀਆਂ ਵਾ ਸਾਡੇ ਤੋਂ ਵਿਸਰ ਰਹੀਆਂ ਵਾ, ਤੇ ਹੁਣ ਸਾਨੂੰ ਇਹ ਦੁਬਾਰਾ ਚੇਤਾ ਆ ਗਿਆ। ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ ਇਹ ਘਰ ਵੇਖੀਦੇ ਹੁੰਦੇ ਸੀ, ਪਰ ਅੱਜ ਕੱਲ੍ਹ ਉਹ ਘਰ ਨਜ਼ਰ ਹੀ ਨਹੀਂ ਆਉਂਦੇ, ਪਿੰਡਾਂ ਦੇ ਵਿੱਚ ਵੀ ਨਜ਼ਰ ਨਹੀਂ ਆਉਂਦੇ। ਤੇ ਇਹ ਜਿਹੜੇ ਛੋਟੇ ਛੋਟੇ ਬੱਚੇ ਆ ਇਹਨਾਂ ਨੂੰ ਤੇ ਸ਼ਾਇਦ ਉਹਨਾਂ ਨੇ ਇਹ ਘਰ ਦੇਖੇ ਹੀ ਨਹੀਂ ਹੋਣਗੇ, ਤੇ ਉਹ ਸਾਰਾ ਕੁਝ ਅੱਜ ਇਹਨਾਂ ਨੂੰ ਦੇਖਣ ਨੂੰ ਮਿਲਿਆ। ਤੁਸੀਂ ਦੇਖ ਸਕਦੇ ਜੋ ਬੱਚੇ ਕਿੰਨੇ ਖੁਸ਼ ਆ ਔਰ ਉਹ ਇਸ ਦੇ ਉੱਪਰ ਬੈਠ ਕੇ ਜਿਹੜਾ ਵਾ ਪੂਰਾ ਆਨੰਦ ਲੈ ਰਹੇ ਆ। ਤੋ ਮੈਂ ਫਿਰ ਅਖੀਰ ਦੇ ਵਿੱਚ ਇਸ ਇਹ ਵੀਰ ਦਾ ਜਿਹੜਾ ਵਾ ਧੰਨਵਾਦ ਕਰੂੰਗਾ ਕਿ ਇਹਨੇ ਸਾਨੂੰ ਫਿਰ ਸਾਡਾ ਜਿਹੜਾ ਪੁਰਾਣਾ ਸਾਡਾ ਪੰਜਾਬੀ ਸੱਭਿਆਚਾਰ ਆ, ਪੰਜਾਬੀ ਵਿਰਸਾ ਵਾ, ਉਹ ਫਿਰ ਚੇਤਾ ਕਰਾਤਾ ਇੱਕ ਵਾਰੀ। ਤੋ ਧੰਨਵਾਦ ਹੈ ਜੀ ਇਹਦਾ ਬਹੁਤ ਬਹੁਤ।
ਕੀ ਨਾਂ ਵੀਰ ਜੀ?
ਆਪਣਾ ਨਾਮ ਵੀਰ ਜੀ ਪਵਨਦੀਪ ਸਿੰਘ ਆ, ਪਿੰਡ ਬ੍ਰਹਮਪੁਰਾ ਵੀਰ ਜੀ, ਜ਼ਿਲ੍ਹਾ ਤਰਨਤਾਰਨ।
ਅੱਜ ਤੁਸੀਂ ਡੱਲ ਦੇ ਵਿੱਚ ਪਹੁੰਚੇ ਹੋ ਤੇ ਜਿਹੜੀ ਤੁਸੀਂ ਇੱਕ ਰੇਹੜੀ ਲਿਆਂਦੀ ਪੰਜਾਬੀ ਵਿਰਸੇ ਨਾਲ ਸ਼ਿੰਗਾਰੀ ਹੋਈ ਪੂਰੀ, ਉਹਦੇ ਬਾਰੇ ਕੀ ਕਹਿਣਾ?
ਮੈਂ ਵੀਰ ਜੀ ਇਹੀ ਕਹਿਣਾ ਚਾਹੁੰਦਾ, ਆਪਾਂ ਪੰਜਾਬ ਦੀ ਧਰਤੀ ਜੰਮਪਲ ਹਾਂ ਇਹ ਲੋਕ ਪੰਜਾਬੀ ਵਿਰਾਸਤ ਨੂੰ ਭੁੱਲ ਚੁੱਕੇ ਆ। ਇਹ ਭਾਜੀ ਆਪਾਂ ਚੀਜ਼ਾਂ ਤਾਂ ਲਾਈਆਂ ਵਾ ਵੀ ਜਦੋਂ ਵੀ ਕਿਤੇ ਰਸਤੇ ਵਿੱਚ ਜਾਈਦਾ ਵਾ, ਇਹਨੂੰ ਚੀਜ਼ਾਂ ਵੇਖਦੇ ਲੋਕ ਪੁਰਾਣਾ ਵੇਲਾ ਚੇਤੇ ਕਰਦੇ, ਜਿਹੜਾ ਹੁਣ ਆਪਣਾ ਹੁਣ ਹੁਣ ਵਾਲੀ ਸਾਇੰਸ ਸਮੇਂ ਤਰੱਕੀ ਦੁਨੀਆ ਕਰ ਗਈ ਆ, ਇਹ ਪਿਛੋਕੜ ਭੁੱਲ ਚੁੱਕੀ ਆ।
ਮਨ ਦੇ ਵਿੱਚ ਕਿਸ ਤਰ੍ਹਾਂ ਆਇਆ ਇਹ?
ਇਹ ਮਨ 'ਚ ਆਪਣੇ ਭਾਈ ਸ਼ੌਂਕ ਹੀ ਕੋਈ ਵੀ ਪੰਜਾਬ ਦੀ ਧਰਤੀ ਜੰਮਪਲ ਆ, ਵੀ ਪੰਜਾਬ ਇਹ ਚੀਜ਼ਾਂ ਪਿਛੋਕੜ ਲੋਕ ਭੁੱਲ ਚੁੱਕੇ ਆ। ਜਿੱਦਾਂ ਭਾਈ ਇਹ ਫੱਟੀ ਆ, ਆਪਾਂ ਸਪੈਸ਼ਲ ਹਾਰੇ 'ਚ ਕਢਾਈ ਆ। ਕੱਚੇ ਘਰ ਹੁੰਦੇ ਸੀ ਪਹਿਲਾਂ, ਚਲੋ ਹੁਣ ਤੇ ਟ੍ਰੈਂਡ ਸਮਾਂ ਬਦਲ ਗਿਆ ਵਾ। ਇੱਕ ਸਾਈਕਲ ਆਇਆ ਭਾਈ ਆਪਾਂ ਦੋਧੀਆਂ ਵਾਲਾ, ਇੱਕ ਇੱਧਰ ਮੰਜੀ ਲਾਈ ਭਾਜੀ, ਹਾਂਜੀ, ਤੇ ਇੱਧਰਲੇ ਬੰਨੇ ਕਿਸਾਨਾਂ ਦੇ ਪ੍ਰਿੰਟ ਲਾਏ ਭਾਈ। ਕਿਤੇ ਬਲਦ ਸੀ, ਹੁਣ ਤੇ ਚਲੋ ਮਸ਼ੀਨਰੀ ਯੁੱਗ ਚੱਲ ਪਿਆ, ਉਦੋਂ ਕਿਸਾਨ ਬਲਦ ਨਾਲ ਖੇਤੀ ਕਰਦੇ ਹੁੰਦੇ ਸੀ। ਇੱਧਰ ਭਾਜੀ ਊੜਾ ਲਿਖਾਇਆ ਪੈਂਤੀ ਅੱਖਰੀ, ਜਿਹਨੂੰ ਹੁਣ ਭੁੱਲ ਗਈ ਆ। ਏ ਬੀ ਸੀ ਦਾ ਟ੍ਰੈਂਡ ਚੱਲ ਗਿਆ, ਤੁਹਾਨੂੰ ਪਤਾ। ਨਾਲ ਇੱਧਰ ਪਹਾੜੇ ਲਿਖਾਏ ਭਾਜੀ। ਇੱਕ ਆਪਾਂ ਚਰਖਾ ਲਾਇਆ ਭਾਜੀ।
ਹੋਰ ਵੀ ਇਰਾਦਾ ਗਾ ਮੋਡੀਫਾਈ ਕਰਨ ਦਾ?
ਹੋਰ ਵੇਖੋ ਭਾਜੀ, ਇਰਾਦਾ ਤਾਂ ਹੈਗਾ ਮੇਰੇ ਹਿਸਾਬ ਨਾਲ ਚਲੋ।
ਇਸ ਤਰ੍ਹਾਂ ਤੁਸੀਂ ਹੋ ਇਹ ਤੁਹਾਨੂੰ ਮਤਲਬ ਆਪਣੇ ਪਿੰਡ ਜਾਂ ਰੱਖਣੀ ਹੋਵੇ ਤੇ ਕਿਸ ਤਰ੍ਹਾਂ ਸੰਪਰਕ ਕਰ ਸਕਦਾ?
ਆਪਣਾ ਵੀਰ ਜੀ ਫੋਨ ਨੰਬਰ ਹੈਗਾ ਵਾ, ਫੋਨ ਨੰਬਰ ਤੇ ਸੰਪਰਕ ਕਰ ਸਕਦਾ ਵਾ। ਫੋਨ ਨੰਬਰ ਆਪਣਾ ਵੀਰ ਜੀ ਹੈਗਾ ਨੜਿੰਨਵੇਂ ਇੱਕ ਸੌ ਉਨਾਹਠ ਛੱਤੀ ਦੋ ਸੌ ਪੰਜ। ਮੈਂ ਵੀਰ ਜੀ ਹੁਣ ਪਿੰਡ ਡੱਲ ਵਿੱਚ ਪਹੁੰਚਿਆ ਵਾਂ। ਆਪਣੀ ਇੱਥੋਂ ਦੀ ਸੰਗਤ ਨੇ ਬਹੁਤ ਪਿਆਰ ਬਖਸ਼ਿਆ ਆਪਾਂ ਨੂੰ ਭਾਜੀ।
ਇਸ ਤੋਂ ਇਲਾਵਾ ਕੁਝ ਕਹਿਣਾ ਚਾਹੁੰਦੇ ਹੋ?
ਇਸ ਤੋਂ ਇਲਾਵਾ ਭਾਜੀ ਇਹੀ ਮੈਂ ਫੇਰ ਦੁਬਾਰਾ ਤੋਂ ਕਹਿਣਾ ਚਾਹੁੰਦਾ, ਪੰਜਾਬੀ ਵਿਰਸ- ਪਿਛੋਕੜ ਆ, ਨਾ ਭੁੱਲ ਗਏ ਪੰਜਾਬ ਦੀ ਧਰਤੀ ਜੰਮਪਲ, ਆਪਾਂ ਇਹਨਾਂ ਚੀਜ਼ਾਂ ਦਾ ਵੀ ਧਿਆਨ ਰੱਖੀਏ ਭਾਜੀ।
ਕਿੰਨੇ ਕੁ ਪਿੰਡਾਂ ਦਾ ਜਿਹੜਾ ਅਜੇ ਤੱਕ ਦੌਰਾ ਕਰ ਚੁੱਕੇ ਹੋ?
ਪਿੰਡ ਭਾਜੀ ਆਪਾਂ ਵਾਹਵਾ ਦੌਰਾ ਦ- ਵਾਹਵਾ ਹੀ ਕਰ ਚੁੱਕੇ ਦੌਰਾ, ਹਾਂਜੀ। ਇੱਧਰ ਹਰੀਕੇ ਮਖੂ ਤਾਈਂ, ਇੱਧਰ ਅੰਮ੍ਰਿਤਸਰ ਤਾਈਂ ਵੀ, ਜਿੱਦਾਂ ਡੱਲ ਆ, ਇੱਧਰ ਖੇਮਕਰਨ ਏਰੀਆ, ਆਪਾਂ ਸਾਰਾ ਭਾਜੀ ਹੌਲੀ ਹੌਲੀ ਜਿਉਂ ਜਿਉਂ ਸੰਗਤ ਪਿਆਰ ਕਰੀ ਜਾਂਦੀ, ਉਸ ਹਿਸਾਬ ਨਾਲ ਆਪਾਂ ਆਈ ਜਾਂਦੇ ਭਾਜੀ।
ਇਹਦੇ ਉੱਤੇ ਕੋਈ ਕੰਮਕਾਰ ਵੀ ਕਰਦੇ ਹੋ ਆਪਦਾ ਕਿ ਜਾਂ ਸ਼ੌਂਕ ਨਹੀਂ ਰੱਖੀ ਹੈ?
ਹਾਂ, ਨਹੀਂ, ਸ਼ੌਂਕ ਵੀ ਆ ਭਾਜੀ, ਕੰਮਕਾਰ ਵੀ ਕਰੀਦਾ। ਕੰਮਕਾਰ ਆਪਣਾ ਭਾਜੀ ਫੋਨ ਤੇ ਚੱਲਦਾ, ਮਹਾਰਾਜ ਦੀ ਕਿਰਪਾ ਨਾਲ ਜਦੋਂ ਫੋਨ ਕੀਤਾ ਜਦੋਂ ਚੱਲ ਜਾਈਦਾ, ਹਾਂਜੀ। ਬਾਕੀ ਆਪਾਂ ਨੂੰ ਸੰਗਤ ਦਾ ਪਿਆਰ ਆ, ਸੰਗਤ ਸਿਰ ਤੇ ਭਾਈ ਤੁਰੇ ਫਿਰਦੇ ਆ।